ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਹੀ ਸੋਹਣਾ ਬਾਜੂ ਦਾ ਡਿਜ਼ਾਈਨ ਬਣਾਇਆ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਸਿਰਫ ਦੋ ਸਲਾਈਆਂ ਨਾਲ ਹੀ ਆਪਣਾ ਜਿਹੜਾ ਬਾਜੂ ਦਾ ਡਿਜ਼ਾਈਨ ਬਣਿਆ ਤੇ ਬਹੁਤ ਹੀ Simple ਤਰੀਕੇ ਨਾਲ ਆਪਾਂ ਡਿਜ਼ਾਈਨ ਬਣਾ ਸਕਦੇ ਹਾਂ। ਤੁਸੀਂ ਇਸ ਤਰ੍ਹਾਂ ਗਰਮੀਆਂ ਵਾਲੇ ਸੂਟਾਂ ਤੇ ਕਾਟਨ ਦੀਆਂ ਲੈਸਾਂ ਲਾ ਕੇ ਕਈ ਤਰ੍ਹਾਂ ਦੇ ਡਿਜ਼ਾਈਨ ਬਣਾ ਸਕਦੇ ਆ ਜੀ ਤੁਸੀਂ, ਠੀਕ ਹੈ ਜੀ, ਜਿਹੜੇ ਦੇਖਣ 'ਚ ਵੀ ਬਹੁਤ ਸੋਹਣੇ ਲੱਗਦੇ ਆ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਜੀ। ਇਹ ਆਪਣਾ ਦੇਖੋ, ਕੱਟ ਵਰਕ ਵਾਲਾ ਡਿਜ਼ਾਈਨ ਬਣ ਗਿਆ ਆਪਣਾ ਇਹ, ਠੀਕ ਹੈ ਜੀ। ਸਿਰਫ ਦੋ ਸਲਾਈਆਂ ਹੀ ਲਾਈਆਂ ਆਪਾਂ ਇਹਦੇ ਵਿੱਚ ਤੇ ਇਧਰ ਵੀ ਆਪਣੀ ਸਾਰੀ ਲੈਸ ਗੁੰਮ ਹੈ ਜੀ, ਠੀਕ ਹੈ ਜੀ, ਤੇ ਸਿੱਧੇ ਵਾਲੇ ਪਾਸੇ ਵੀ ਸਾਰੀ ਲੈਸ ਆਪਣੀ ਗੁੰਮ ਹੈ, ਠੀਕ ਹੈ ਜੀ। ਤੇ ਆਪਾਂ ਹੁਣ ਲੈਸ ਤੁਹਾਨੂੰ ਲਾ ਕੇ ਦਿਖਾਵਾਂਗੇ ਇਹ ਸਾਰੀ ਕਿ ਆਪਾਂ ਕਿਹੜੀ ਈਜੀ ਤਰੀਕੇ ਨਾਲ ਇਹ ਲੈਸ ਲਾਈ ਹੈ, ਤੇ ਤਾਂ ਜੋ ਤੁਸੀਂ ਵੀ ਆਪਦੇ ਸੂਟ ਤੇ ਇਸ ਤਰੀਕੇ ਨਾਲ ਲੈਸ ਲਾ ਸਕਦੇ ਆ, ਠੀਕ ਹੈ ਜੀ। ਇਹ ਡਿਜ਼ਾਈਨ ਜਿਹੜਾ ਤੁਸੀਂ ਹੈਗਾ ਪਲਾਜੋ ਦੇ ਮੂਹਰੀ ਤੇ ਵੀ ਬਣਾ ਸਕਦੇ ਆ, ਬਾਂਹ ਦੀ ਮੂਹਰੀ ਤੇ ਵੀ ਬਣਾ ਸਕਦੇ ਆ, ਆਪਣੇ ਸੂਟ ਦੇ ਘੇਰੇ ਤੇ ਵੀ ਬਣਾ ਸਕਦੇ ਆ ਤੇ ਇਸ ਤਰ੍ਹਾਂ ਸੇਮ ਡਿਜ਼ਾਈਨ ਤੁਸੀਂ ਆਪਣੇ ਗਲੇ ਤੇ ਵੀ ਬਣਾ ਸਕਦੇ ਆ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਤਰਪਾਈ ਵਾਸਤੇ ਆਪਾਂ ਫੋਲਡਿੰਗ ਕਰਨਾ, ਠੀਕ ਹੈ ਜੀ। ਉਹ ਫੋਲਡਿੰਗ ਆਪਾਂ ਕਿਵੇਂ ਕਰਨਾ? ਦੇਖੋ, ਆਪਣਾ ਪੁੱਠਾ ਵਾਲਾ ਪਾਸਾ ਬਾਂਹ ਦਾ, ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ, ਠੀਕ ਹੈ ਜੀ, ਇਸ ਤਰ੍ਹਾਂ। ਜਿੰਨੇ ਤੁਸੀਂ ਤਰਪਾਈ 'ਚ ਲੈਣਾ ਤੁਸੀਂ ਓਨਾ ਲੈ ਸਕਦੇ ਆ। ਇਸ ਤੋਂ ਬਾਅਦ ਤੁਸੀਂ ਇੱਧਰ ਜਿੰਨਾ ਕੱਪੜਾ ਛੱਡਣਾ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਰੱਖ ਸਕਦੇ ਆ ਇੰਚ, ਅੱਧਾ ਇੰਚ, ਇੱਕ ਇੰਚ, ਤੁਸੀਂ ਜਿੰਨਾ ਵੀ ਰੱਖਣਾ, ਠੀਕ ਹੈ ਜੀ। ਤੇ ਆਪਾਂ ਇਸ ਤਰੀਕੇ ਨਾਲ ਸਿਰਫ ਅੱਧਾ ਇੰਚ ਤੋਂ ਵੀ ਘੱਟ ਕੱਪੜਾ ਰੱਖਣਾ ਇੱਥੇ, ਠੀਕ ਹੈ ਜੀ। ਤੇ ਇਹ ਕੀ ਕਰਨਾ ਆਪਾਂ, ਜਿਹੜੀ ਲੈਸ ਰੱਖੀ ਹੈ ਸਿੱਧੇ ਵਾਲੇ ਪਾਸੇ, ਸਿੱਧਾ ਪਾਸਾ ਜੀ ਆਪਣਾ ਇਹ ਬਾਂਹ ਦਾ, ਸਿੱਧੇ ਵਾਲੇ ਪਾਸੇ ਸਿੱਧੀ ਲੈਸ ਰੱਖੀ ਆ, ਠੀਕ ਹੈ ਜੀ। ਇਹਦੇ ਉੱਪਰ ਆਪਾਂ ਲਾ ਦਿਆਂਗੇ ਇੱਕ ਸਿਲਾਈ ਬਿਲਕੁਲ ਕੰਨੀ ਕੰਨੀ ਤੇ ਇਸ ਤਰੀਕੇ ਨਾਲ। ਥੋੜੀ ਜਿਹੜੀ ਲੈਸ ਹੈ ਇੱਥੇ ਬਿਲਕੁਲ ਬਰਾਬਰ ਬਰਾਬਰ ਕੱਪੜਾ ਛੱਡਣਾ ਚਾਹੀਦਾ, ਠੀਕ ਹੈ ਜੀ। ਲੈਸ ਥੋੜੀ ਬਿਲਕੁਲ ਬਰਾਬਰ ਲੱਗਣੀ ਚਾਹੀਦੀ ਆ, ਇਹ ਨਾ ਥੋੜਾ ਕੱਪੜਾ ਵੱਧ ਘੱਟ ਹੋਵੇ ਤੇ ਡਿਜ਼ਾਈਨ ਤੁਹਾਡਾ ਬਿਲਕੁਲ ਵੀ ਸੋਹਣਾ ਨਾ ਲੱਗੇ, ਠੀਕ ਹੈ ਜੀ। ਤੇ ਆਪਾਂ ਕੀ ਕਰਾਂਗੇ, ਕੰਨੀ ਕੰਨੀ ਤੇ ਲਾਵਾਂਗੇ ਸਿਲਾਈ ਇਸ ਤਰ੍ਹਾਂ। ਠੀਕ ਹੈ ਜੀ। ਆ ਦੇਖੋ, ਲੈਸ ਆਪਾਂ ਲਾ ਲਈ ਹੈ। ਇਸ ਤੋਂ ਬਾਅਦ ਇਸ ਲੈਸ ਨੂੰ ਆਪਾਂ ਗੁੰਮ ਕਰਨਾ। ਇਸ ਤੋਂ ਬਾਅਦ ਜਿਹੜੀ ਆ ਸਿਲਾਈ ਲੱਗੀ ਇਹਨੂੰ ਗੁੰਮ ਕਰਨਾ। ਜਿਹੜੀ ਆਪਣੀ ਲੈਸ ਹੈ ਜੀ, ਇਹ ਆਪਾਂ ਇਸ ਤਰੀਕੇ ਨਾਲ ਕਰਨੀ ਹੈ, ਠੀਕ ਹੈ ਜੀ, ਇਸ ਤਰ੍ਹਾਂ, ਠੀਕ ਹੈ ਜੀ। ਉਹ ਆਪਾਂ ਕਿਵੇਂ ਕਰਨੀ ਹੈ ਵੀ ਉੱਪਰ ਆਪਣੇ ਸਿਲਾਈ ਵੀ ਨਾ ਦਿਸੇ ਕੋਈ ਵੀ ਤੇ ਜਿਹੜੀ ਆਪਣੀ ਲੈਸ ਵੀ ਇੱਥੋਂ ਗੁੰਮ ਹੋ ਜੇ, ਠੀਕ ਹੈ ਜੀ। ਆਪਾਂ ਇਸ ਤਰੀਕੇ ਨਾਲ ਪੁੱਠੇ ਵਾਲਾ ਪਾਸਾ ਕਰਾਂਗੇ ਬਾਂਹ ਦਾ ਇਸ ਤਰ੍ਹਾਂ, ਠੀਕ ਹੈ ਜੀ। ਪੁੱਠੇ ਵਾਲਾ ਪਾਸਾ ਕਰਾਂਗੇ, ਜਿੱਥੇ ਆਪਣੀ ਪਹਿਲਾਂ ਸਿਲਾਈ ਲੱਗੀ ਹੋਈ ਹੈ। ਦੇਖੋ, ਆਪਣੀ ਵਾਈਟ ਕਲਰ ਦੀ ਸਿਲਾਈ ਲੱਗੀ ਹੋਈ ਹੈ ਨਾ ਜੀ ਇੱਥੇ, ਇਹਦੇ ਉੱਪਰ ਉੱਪਰ ਹੀ ਆਪਾਂ ਸਿਲਾਈ ਲਾਵਾਂਗੇ। ਇਸ ਤੋਂ ਬਾਅਦ ਆਪਾਂ ਸਿੱਧੇ ਵਾਲੀ ਸਾਈਡ ਕਰ ਲਾਂਗੇ ਇਸ ਤਰ੍ਹਾਂ। ਠੀਕ ਹੈ। ਦੇਖੋ, ਆਪਣੀ ਜਿਹੜੀ ਲੈਸ ਸੀ ਇੱਥੋਂ ਗੁੰਮ ਹੋ ਗਈ ਆ। ਦੇਖੋ, ਸਿਲਾਈ ਵੀ ਉੱਪਰ ਆਪਣੀ ਨਹੀਂ ਦਿਸਦੀ ਆ, ਬਿਲਕੁਲ ਗੁੰਮ ਹੋ ਗਈ ਆ। ਤੇ ਇਸ ਤੋਂ ਬਾਅਦ ਕੀ ਕਰਨਾ, ਆਪਾਂ ਇੱਥੇ ਇੱਕ ਉੱਪਰ ਦਾਬ ਸੀਨ ਲਾ ਦਿਆਂਗੇ। ਦੇਖੋ ਜੀ, ਆਪਣਾ ਕਿੰਨਾ ਸੋਹਣਾ ਡਿਜ਼ਾਈਨ ਬਣਿਆ। ਠੀਕ ਹੈ ਜੀ। ਤੇ ਤੁਸੀਂ ਇੱਥੇ ਹੁਣ ਤਰਪਾਈ ਵੀ ਕਰ ਸਕਦੇ ਆ ਤੇ ਤਰਪਾਈ ਨਹੀਂ ਵੀ ਕਰ ਸਕਦੇ, ਕਿਉਂਕਿ ਜਿਹੜੀ ਤੁਹਾਡੀ ਸਿਲਾਈ ਉਹ ਤਾਂ ਗੁੰਮ ਹੋ ਗਈ ਹੈ ਜੀ। ਦੇਖੋ, ਬਿਲਕੁਲ ਆਪਣੀ ਸਿਲਾਈ ਨਹੀਂ ਦਿਸਦੀ ਆ ਤੇ ਬਹੁਤ ਹੀ ਸੋਹਣਾ ਆਪਣਾ ਬਾਂਹ ਦਾ ਡਿਜ਼ਾਈਨ ਬਣਿਆ ਜੀ। ਇਹ ਆਪਣਾ ਡਿਜ਼ਾਈਨ ਆ ਜਾਊਗਾ ਇਸ ਤਰੀਕੇ ਨਾਲ। ਤੁਸੀਂ ਚਾਹੇ ਪਾਕਿਸਤਾਨੀ ਬਾਜੂ ਬਣਾ ਸਕਦੇ ਆ, ਤੁਸੀਂ ਚਾਹੇ ਦੂਜੀ ਬਾਜੂ ਬਣਾ ਸਕਦੇ ਆ ਤੇ ਤੁਹਾਡਾ ਡਿਜ਼ਾਈਨ ਬਹੁਤ ਹੀ ਸੋਹਣਾ ਬਣਿਆ ਜੀ। ਠੀਕ ਹੈ ਜੀ। ਤੇ ਸੋ ਫਰੈਂਡਸ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।